ਫਾਜ਼ਿਲਕਾ ਸ਼ਹਿਰ ਵਿੱਚ ਚੋਰਾਂ ਵੱਲੋਂ ਜੋ ਵਾਰਦਾਤਾਂ ਅੰਜਾਮ ਦਿੱਤੀਆਂ ਜਾ ਰਹੀਆਂ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਤੁਸੀਂ ਜੋ ਸਕਰੀਨ ਤੇ ਵੇਖ ਰਹੇ ਹੋ, ਇਹ ਆਦਰਸ਼ ਨਗਰ ਫਾਜ਼ਿਲਕਾ ਮਲਕਾਨਾ ਮਹੱਲੇ ਦੀਆਂ ਤਸਵੀਰਾਂ ਹਨ, ਜੋ ਕਿ ਬੀਤੀ ਦੇਰ ਰਾਤ ਦੀਆਂ ਹਨ। ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ ਹਨ। ਇੱਕ ਜੈਨ ਕਾਰ ਆਂਦੀ ਹੈ ਅਤੇ ਘਰ ਦੇ ਬਾਹਰ ਖੜੀ ਦੂਜੀ ਕਾਰ ਨੂੰ ਸ- ਚੋਰ ਚਾਬੀਆਂ ਨਾਲ, ਸਮਾਨਾਂ ਨਾਲ ਖੋਲ੍ਹਿਆ ਜਾਂਦਾ ਹੈ ਅਤੇ ਉਸ ਨੂੰ ਲਿਜਾਇਆ ਜਾਂਦਾ ਹੈ, ਜੋ ਤੁਸੀਂ ਸੀਸੀਟੀਵੀ ਵਿੱਚ ਵੇਖ ਰਹੇ ਹੋ। ਕਾਰ ਮਾਲਕ ਦਾ ਕਹਿਣਾ ਹੈ ਕਿ ਰਾਤ ਸਾਢੇ ਬਾਰਾਂ ਉਸਨੇ ਆਪਣੇ ਘਰ ਦੇ ਬਾਹਰ ਕਾਰ ਖੜੀ ਕੀਤੀ ਸੀ ਅਤੇ ਲੇਟ ਨਾਈਟ ਚੋਰਾਂ ਵੱਲੋਂ ਉਹਨਾਂ ਦੀ ਕਾਰ ਨੂੰ ਚੋਰੀ ਕਰ ਲਿਆ ਗਿਆ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਸਬੰਧ ਵਿੱਚ ਥਾਣਾ ਸਿਟੀ ਵਿੱਚ ਉਹ ਜਾਣਕਾਰੀ ਦੇਣ ਪੁੱਜੇ ਅਤੇ ਇਨਸਾਫ ਦੀ ਮੰਗ ਕੀਤੀ। ਬੀਤੇ ਦਿਨੀ ਲਗਾਤਾਰ ਚੋਰਾਂ ਵੱਲੋਂ ਸ਼ਹਿਰ 'ਚ ਹੰਗਾਮਾ ਕੀਤਾ ਜਾ ਰਿਹਾ ਹੈ, ਚਾਹੇ ਉਹ ਦੁਕਾਨਾਂ ਤੇ ਚੋਰੀ ਕਰਨ ਦੇ ਹੋਵੇ, ਮੋਟਰਸਾਈਕਲ ਚੱਕਣ ਦਾ ਹੋਵਣ ਤੇ ਹੁਣ ਕਾਰਾਂ ਵੀ ਚੱਕੀਆਂ ਜਾ ਰਹੀਆਂ, ਪਰ ਫਾਜ਼ਿਲਕਾ ਪੁਲਿਸ ਹੱਥ ਮਲ ਰਹੀ ਹੈ। ਲੋਕਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਸੰਦੀਪ ਕੁਮਾਰ ਖਾਵੜੀ ਹੈ ਜੀ।
ਕੀ ਘਟਨਾ ਪੇਸ਼ ਆਈ ਹੈ ਜੀ?
ਸਰ, ਆਪਾਂ ਰਾਤੀ, ਮੈਂ ਪੰਜ ਨੰਬਰ ਗਲੀ 'ਚ ਆਪਾਂ ਰਹਿਣ ਵਾਲੇ ਹਾਂ ਤੇ ਰਾਤੀ ਸਾਢੇ ਬਾਰਾਂ ਵਜੇ ਅਸੀਂ ਖਾਣਾ ਖਾ ਕੇ ਆਏ ਸੀ।
ਏਰੀਆ?
ਆਦਰਸ਼ ਨਗਰ ਗਲੀ ਨੰਬਰ ਪੰਜ, ਨਜ਼ਦੀਕ ਜੋਤੀ ਗੇਟ ਕੇਅਰ। ਹਮ ਜੋਤੀ ਗੇਟ ਕੇਅਰ ਦੇ ਬਿਲਕੁਲ ਨਾਲ ਆਪਣਾ ਮਕਾਨ ਹੈ। ਸਾਢੇ ਬਾਰਾਂ ਵਜੇ ਰਾਤੀ ਖਾਣਾ ਖਾ ਕੇ ਅਸੀਂ ਆਏ ਤੇ ਬੂਹੇ ਦੇ ਅੱਗੇ ਬਿਲਕੁਲ ਕਾਰ ਅਸੀਂ ਰੋਕਤੀ ਸੀ। ਸਵੇਰੇ ਸੱਤ ਵਜੇ ਮੈਂ ਸੰਭਾਲੀ ਹੈ ਤਾਂ ਕਾਰ ਉੱਥੇ ਨਹੀਂ ਸੀਗੇ, ਲੇਕਿਨ ਅਸੀਂ ਸ- ਜਿਹੜੇ ਨਾਲ ਕੈਮਰੇ ਲੱਗੇ ਸੀ, ਉਹਦੇ ਵਿੱਚੋਂ ਅਸੀਂ ਸੀਸੀਟੀਵੀ ਫੁਟੇਜ ਨਿਕਾਲੀ ਹੈ। ਚਾਰ ਵੱਜ ਕੇ ਇਕਤਾਲੀ ਮਿੰਟ ਤੇ ਤਿੰਨ ਚਾਰ ਬੰਦੇ ਜੈਨ ਕਾਰ ਤੇ ਆਏ ਹੈ, ਉਹ ਉਸ ਕਾਰ ਨੂੰ ਲੈ ਗਏ ਨੇ ਪਰਲੇ ਪਾਸੇ। ਔਰ ਅਸੀਂ ਪ੍ਰਸ਼ਾਸਨ ਨੂੰ ਔਰ ਤੁਹਾਡੇ ਮੀਡੀਆ ਸਾਰੇ ਭਰਾਵਾਂ ਨੂੰ।
ਸੀਸੀਟੀਵੀ ਕੀ ਨਜ਼ਰ ਆਇਆ, ਖਿੱਚ ਕੇ ਲੈ ਜਾ ਰਹੇ ਨੇ ਕਿ ਸਟਾਰਟ ਕਰਕੇ?
ਨਹੀਂ ਜੀ, ਨੇ ਸਟਾਰਟ ਕਰਕੇ ਲੈ ਗਏ ਨੇ। ਇੱਕ ਬੰਦਾ ਪਹਿਲਾਂ ਲੋਕ ਖੋਲ ਰਿਹਾ ਹੈ।
ਉਹ ਮਾਸਟਰ ਕੀ ਲਗਾਈ ਹੈ?
ਹਾਂਜੀ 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 ਪੂਰੇ ਔਜ਼ਾਰ ਹੈਗੇ ਨੇ ਉਹਨਾਂ ਕੋਲ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਉਹ ਲੈ ਗਏ ਜੀ।
ਕੋਈ ਸੇਫਟੀ ਵਾਸਤੇ ਤੁਸੀਂ ਕੁਝ ਕੀਤਾ ਹੋਇਆ ਸੀਗਾ ਕੋਈ ਜਾਂ?
ਅਲਾਰਮ ਵਗੈਰਾ ਕੋਈ?
ਲੋਕ ਨਾ ਹੀ ਨਾ ਲੋਕ ਸੀ ਜੀ ਬਸ।
ਸਿੰਪਲ ਲੋਕ ਸੀ।
ਹਾਂਜੀ ਹਾਂਜੀ।
ਤੇ ਮਤਲਬ ਕਿ ਤੁਹਾਨੂੰ ਕਿਸ ਸਵੇਰੇ ਸਵੇਰੇ ਉੱਠ ਕੇ ਪਤਾ ਲੱਗਿਆ?
ਹਾਂਜੀ, ਸੱਤ ਵਜੇ ਮੈਨੂੰ ਉੱਠ ਕੇ ਪਤਾ ਲੱਗਿਆ ਸਵੇਰੇ ਕਾਰ ਨਹੀਂ ਗਈ, ਤਾਂ ਫੁਟੇਜ ਦੇਖੀ ਤੇ ਚਾਰ ਵਜੇ ਇਕਤਾਲੀ ਮਿੰਟ ਤੇ ਕਹਿੰਦੇ ਜੀ ਉਹ ਲੈ ਗਏ ਆ। ਦੇਖੀ ਸਾਰਾ ਫੁਟੇਜ, ਪ੍ਰਸ਼ਾਸਨ ਨੂੰ ਦਿਖਾਤੀ ਹੈ। ਹੁਣ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਨਿਆਂ ਦਿਵਾਇਆ।
ਕਿਹੜਾ ਮਾਡਲ ਸੀ?
ਦੋ ਹਜ਼ਾਰ ਛੇ ਮਾਡਲ ਵੈਗਨਾਰ ਸੀ ਜੀ।
ਕੀ ਮੰਗ ਕਰਦੇ ਹੋ?
ਬਸ ਇਹੀ ਜੀ ਬੇਨਤੀ ਹੈ, ਆਪਣੀ ਕਾਰ ਵਾਪਸ ਕਰਾ ਦਿਓ ਜੀ, ਨਿਆਂ ਦਵਾਓ ਜਿੰਨੀ ਵੀ ਸਾਰੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ।
ਜਿਹੜੇ ਆਰੋਪੀ ਉਹਦੇ ਨਜ਼ਰ ਆ ਰਹੇ ਨੇ, ਉਹਨਾਂ ਮੂੰਹ ਢੱਕੇ ਹੋਏ ਨੇ ਕਿ ਖੁੱਲੇ ਨੇ?
ਹਾਂਜੀ।
ਜਿਹੜੇ ਆਰੋਪੀ ਨਜ਼ਰ ਆ ਰਹੇ ਨੇ ਵਿੱਚ, ਉਹਨਾਂ ਮੂੰਹ ਢੱਕੇ ਹੋਏ ਨੇ ਕਿ ਖੁੱਲੇ ਨੇ?
ਹਾਂਜੀ। ਹਾਂਜੀ, ਮੂੰਹ ਢੱਕੇ ਨੇ। ਔਰ ਇਹ ਜਿਹੜੀ ਕਾਰ ਹੈ, ਮੇਰੇ ਵੱਡੇ ਭਾਈ ਸਾਹਿਬ ਸੁਰਿੰਦਰ ਸਿੱਧੇਵਾ ਜੀ, ਉਹਨਾਂ ਦੇ ਨਾਮ ਤੇ ਹੀ ਹੈ ਕਾਰ।
ਰਿਟਰਨ ਦੇਤਾ ਜੀ ਤੁਸੀਂ ਪੁਲਿਸ ਨੂੰ?
ਹਾਂਜੀ, ਰਿਟਰਨ ਦੇਤਾ ਜੀ ਪੁਲਿਸ ਨੂੰ।
ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।